ਹਾਂਜੀ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ, ਸੂਬਾ ਪ੍ਰਧਾਨ ਬਲਿਹਾਰ ਸਿੰਘ। ਇੱਕ ਪੰਜਾਬ ਦੇ ਜਿੰਨੇ ਵੀ ਸੀਐਚਬੀ ਤੇ ਡਬਲਯੂ ਠੇਕਾ ਮੁਲਾਜ਼ਮ ਸਾਥੀ ਹੈ, ਉਹਨਾਂ ਨੂੰ ਪੁਰਜ਼ੋਰ ਅਪੀਲ ਕਰਨੀ ਹੈ ਕਿ ਆਪਾਂ ਲਗਾਤਾਰ ਪੰਜਾਬ ਸਰਕਾਰ ਵਿਰੁੱਧ ਅਤੇ ਪਾਵਰਕੌਮ ਦੀ ਮੈਨੇਜਮੈਂਟ ਦੇ ਵਿਰੁੱਧ ਲਗਾਤਾਰ ਜਿਹੜਾ ਆਪਾਂ ਸੰਘਰਸ਼ ਕਰ ਰਹੇ ਹਾਂ ਕਿ ਜਿੰਨੇ ਵੀ ਆਊਟਸੋਰਸਡ ਸੀਐਚਬੀ, ਡਬਲਯੂ, ਸੀਐਚਐਚ ਕਾਮੇ ਆ, ਉਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਲੈ ਕੇ ਸਿੱਧਾ ਰੈਗੂਲਰ ਕੀਤਾ ਜਾਵੇ। ਘੱਟੋ ਘੱਟ ਜਿਹੜੀ ਗੁਜ਼ਾਰੇ ਉੱਨੀ ਸੌ ਅਠਤਾਲੀ ਐਕਟ ਮੁਤਾਬਕ ਜੋ ਕਾਨੂੰਨ ਕਹਿੰਦਾ ਹੈ, ਉਹਦੇ ਤਹਿਤ ਜਿਹੜੀ ਹੈ ਤਨਖਾਹ ਦਿੱਤੀ ਜਾਵੇ ਤੇ ਜਿੰਨੇ ਸਾਡੇ ਬਿਜਲੀ ਦਾ ਕਰੰਟ ਲਾ ਕੇ ਹਾਦਸਾ ਹੋ ਗਏ, ਉਹਨਾਂ ਦੇ ਵਾਰਸ ਨੂੰ ਪੱਕੀ ਨੌਕਰੀ ਦੀ ਗਾਰੰਟੀ, ਪੈਨਸ਼ਨ ਦੀ ਗਾਰੰਟੀ, ਮੁਆਵਜ਼ੇ ਦੀ ਗਾਰੰਟੀ ਇਹ ਕੀਤੀ ਜਾਵੇ ਤੇ ਜਿੰਨੀਆਂ ਵੀ ਹੋਰ ਸਾਡੀਆਂ ਤਮਾਮ ਮੰਗਾਂ ਹੈ, ਉਹਨਾਂ ਮੰਗਾਂ ਦਾ ਜਿਹੜਾ ਸਾਡਾ ਉਹ ਹੱਲ ਕੀਤਾ ਜਾਵੇ। ਤੇ ਇਸ ਦੇ ਸੰਬੰਧ ਦੇ ਵਿੱਚ ਲਗਾਤਾਰ ਆਪਾਂ ਸੰਘਰਸ਼ ਵੀ ਕਰ ਰਹੇ ਹਾਂ। ਪਿਛਲੇ ਸਮੇਂ ਦੇ ਵਿੱਚ ਜਿਹੜੇ ਵਿੱਤ ਮੰਤਰੀ ਹੈ, ਉਹਨਾਂ ਨਾਲ ਵੀ ਆਪਣੀ ਮੀਟਿੰਗਾਂ ਹੋਈਆਂ। ਮੁੱਖ ਮੰਤਰੀ ਦੇ ਇਹ ਮਾਮਲਾ ਜਿਹੜਾ ਹੈ ਉਹ ਧਿਆਨ ਦੇ ਵਿੱਚ ਹੈਗਾ, ਕਿਉਂਕਿ ਉਹਨਾਂ ਨਾਲ ਵੀ ਆਪਣੀਆਂ ਦੋ ਤਿੰਨ ਵਾਰ ਜਿਹੜੀਆਂ ਮੀਟਿੰਗਾਂ ਉਹ ਹੋਈਆਂ ਹੈਗੀਆਂ। ਬਿਜਲੀ ਬੋਰਡ ਦੇ ਜਿਹੜੇ ਮੰਤਰੀ ਆ, ਉਹਨਾਂ ਨਾਲ ਵੀ ਕਈ ਵਾਰ ਆਪਣੀਆਂ ਮੀਟਿੰਗਾਂ ਹੋਈਆਂ। ਤੇ ਆਪਾਂ ਨੂੰ ਪਿਛਲੇ ਦਿਨੀ ਆਪਾਂ ਜਿਹੜਾ ਹੈ ਬਾਰਾਂ ਤੇਰਾਂ ਤਰੀਕ ਦੇ ਲਗਭਗ ਮੀਟਿੰਗ ਕਰਕੇ ਗਏ ਸੀਗੇ ਵਿੱਤ ਮੰਤਰੀ ਨਾਲ ਸੰਗਰੂਰ ਵਿਖੇ, ਤੇ ਉਹਨਾਂ ਨੇ ਆਪਾਂ ਨੂੰ ਤੇਈ ਤਰੀਕ ਦਾ ਜਿਹੜਾ ਮੀਟਿੰਗ ਦਾ ਸਮਾਂ ਦਿੱਤਾ ਸੀਗਾ, ਜਿਹਦੇ ਵਿੱਚ ਬਿਜਲੀ ਮੰਤਰੀ, ਕਿਰਤ ਮੰਤਰੀ ਤੇ ਅਧਿਕਾਰੀਆਂ ਨੂੰ ਬਿਠਾਉਣ ਦਾ ਜਿਹੜਾ ਉਹਨਾਂ ਨੇ ਦੱਸ ਕਿਹਾ ਸੀਗਾ। ਪਰ ਤੁਹਾਡੇ ਸਾਹਮਣੇ ਸਮਾਂ ਬੀਤ ਗਿਆ। ਸੱਤ ਤਰੀਕ ਦਾ ਜਿਹੜਾ ਦੁਬਾਰਾ ਤੇਈ ਤਰੀਕ ਦੀ ਮੀਟਿੰਗ ਨੂੰ ਮੁਲਤਵੀ ਕਰਕੇ ਸੱਤ ਤਰੀਕ ਦੀ ਜਿਹੜੀ ਮੀਟਿੰਗ ਹੈ, ਉਹਦਾ ਮਤਲਬ ਕਹਿ ਰਿਹਾ ਵੀ ਅਸੀਂ ਸੱਤ ਨੂੰ ਮੀਟਿੰਗ ਕਰਾਂਗੇ, ਸਰਕਾਰ ਨੇ ਕਿਹਾ ਹੈਗਾ। ਸੋ ਇਸ ਕਰਕੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਸਰਕਾਰ ਸੱਤ ਤਰੀਕ ਨੂੰ ਆਪਣੀ ਮੀਟਿੰਗ ਕਰਕੇ ਮਸਲੇ ਹੱਲ ਨਹੀਂ ਕਰਦੀ, ਤਾਂ ਅੱਠ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਮੁਕੰਮਲ ਤੌਰ ਤੇ ਹੜਤਾਲ ਕਰਕੇ ਜਿਹੜਾ ਕਿ ਆਪਾਂ ਉਹ ਮੋਹਾਲੀ ਦੀ ਧਰਤੀ ਤੇ ਮੋਹਾਲੀ ਚੰਡੀਗੜ੍ਹ ਵੱਲ ਕੂਚ ਕਰਾਂਗੇ, ਕਿਉਂਕਿ ਲਗਾਤਾਰ ਸਾਡੇ ਜਿਹੜੀਆਂ ਮੰਗਾਂ ਹੈ, ਸਰਕਾਰ ਉਹਨੂੰ ਅਣਦੇਖਿਆ ਕੀਤਾ ਜਾ ਰਿਹਾ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਸਾਰੇ ਹੀ ਸੀ ਐਚ ਬੀ ਡਬਲਯੂ ਕਾਮਿਆਂ ਨੂੰ, ਕਿ ਉਹ ਪੂਰੀ ਜ਼ੋਰ ਸ਼ੋਰ ਦੇ ਨਾਲ ਜਿਹੜੀ ਹੈ ਉਹ ਤਿਆਰੀ ਕਰਨ, ਤਾਂ ਜੋ ਆਪਣੀਆਂ ਮੰਗਾਂ ਹੈ ਉਹਨਾਂ ਨੂੰ ਆਪਾਂ ਪ੍ਰਵਾਨ ਕਰਵਾ ਸਕੀਏ। ਅੱਠ ਤਰੀਕ ਦੀ ਜ਼ੋਰ ਸ਼ੋਰ ਨਾਲ ਪਰਿਵਾਰਾਂ ਤੇ ਬੱਚਿਆਂ ਸਮੇਤ ਰਾਸ਼ਨ ਦਾ ਪ੍ਰਬੰਧ ਕਰਕੇ ਪੂਰੀ ਤਿਆਰੀ ਖਿੱਚ ਕੇ ਸਾਰੇ ਸਾਥੀ ਆਉਣ ਅੱਠ ਅੱਠ ਤਰੀਕ ਨੂੰ ਮੋਹਾਲੀ ਦੀ ਧਰਤੀ ਤੇ। ਤੇ ਦੂਜਾ ਇਹਦੇ ਨਾਲ ਇੱਕ ਹੋਰ ਹੈ ਵੀ ਜਿਹੜੇ ਚੀਫ ਇੰਜੀਨੀਅਰ ਆਪਣਾ ਪਟਿਆਲਾ ਹੈਗੇ ਆ, ਉਹ ਕਾਮਿਆਂ ਦੀਆਂ ਮੰਗਾਂ ਨੂੰ ਅਣਦੇਖਿਆ ਕੀਤਾ ਜਾ ਰਿਹਾ। ਕਈ ਬੰਦਿਆਂ ਦੇ ਹਾਦਸੇ ਹੋ ਗਏ, ਉਹਨਾਂ ਨੂੰ ਮੁਆਵਜ਼ਾ ਦੇਣ ਦੀ ਚਾਹੇ ਗੱਲ ਹੋਵੇ। ਦੂਜਾ ਹੋਰ ਵੀ ਜਿਹੜੇ ਚੀਫ ਹੈਗੇ ਆ, ਇਦਾਂ ਹੀ ਸਾਰਾ ਕੁਝ ਚੱਲ ਰਿਹਾ। ਤੇ ਇੱਕ ਨਵਾਂ ਜਿਹੜਾ ਕੰਮ ਹੋ ਰਿਹਾ ਕਿ ਨਵੇਂ ਟੈਂਡਰ ਹੋ ਰਹੇ ਹੈਗੇ ਆ, ਉਹਨਾਂ ਟੈਂਡਰਾਂ ਦੇ ਵਿੱਚ ਜੇ ਗੱਲ ਕਰਨੀ ਹੋਵੇ ਕੁਝ ਵੀ ਨਹੀਂ ਪਾਇਆ ਜਾ ਰਿਹਾ। ਜਿਹੜੇ ਕੁਝ ਕਹਿ ਰਹੇ ਆ ਜੀ ਟੈਂਡਰਾਂ ਦੇ ਵਿੱਚ ਤਨਖਾਹ ਵਧਾ ਦੇਣੀ ਹੈ, ਕੋਈ ਤਨਖਾਹ ਵਧਾਉਣ ਦਾ ਫਾਰਮੂਲਾ ਨਹੀਂ ਹੈ। ਟੈਂਡਰਾਂ ਦੇ ਵਿੱਚ ਸਗੋਂ ਹੋਰ ਕਾਮਿਆਂ ਤੇ ਜਿਹੜਾ ਕੰਮ ਦਾ ਬੋਝ ਹੈ ਉਹ ਪਾਇਆ ਜਾ ਰਿਹਾ ਹੈ। ਇਸ ਕਰਕੇ ਅਸੀਂ ਪੰਜਾਬ ਦੇ ਜਿੰਨੇ ਵੀ ਠੇਕਾ ਮੁਲਾਜ਼ਮ ਸੀ ਐਚ ਬੀ ਵਾਲੇ ਸਾਡੇ ਸਾਥੀ ਹੈਗੇ ਆ, ਉਹਨਾਂ ਨੂੰ ਅਪੀਲ ਕਰਾਂਗੇ ਕਿ ਚੀਫ ਦਫ਼ਤਰਾਂ ਦੇ ਅੱਗੇ ਵੀ ਆਪਾਂ ਜਿਹੜੇ ਵਿਰੋਧ ਪ੍ਰਦਰਸ਼ਨ ਤਿੱਖੇ ਕਰਨੇ ਹੈਗੇ ਆ।
ਤੇ ਉੱਥੇ ਵੀ ਵੱਡੀ ਗਿਣਤੀਆਂ ਦੇ ਵਿੱਚ ਆਪਾਂ ਧਰਨੇ ਦੇਣੇ ਆ, ਉਹਨਾਂ ਦੀ ਵੀ ਆਪਾਂ ਤਿਆਰੀ ਕਰਨੀ ਆ। ਤੇ ਪਹਿਲਾਂ ਆਪਾਂ ਅੱਠ ਤਰੀਕ ਦੀ ਤਿਆਰੀ ਸਾਰੇ ਸਾਥੀ ਕਰਨ। ਤੇ ਜਿਹੜੇ ਆ ਨਵੇਂ ਵਰਕ ਆਰਡਰ ਹੋ ਰਹੇ ਆ, ਜੇ ਸਾਡੀਆਂ ਮੰਗਾਂ ਪ੍ਰਵਾਨ ਨਹੀਂ ਕੀਤੀਆਂ ਜਾ ਰਹੀਆਂ, ਇਹ ਸਾਨੂੰ ਵਰਕ ਆਰਡਰ ਨਹੀਂ ਮਨਜ਼ੂਰ ਹੈਗੇ। ਸਰਕਾਰ ਨਵੇਂ ਚਹੇਤਿਆਂ ਨੂੰ ਲਿਆਉਣ ਦੀ ਬਜਾਏ, ਨਵੇਂ ਠੇਕੇਦਾਰਾਂ ਕੰਪਨੀਆਂ ਨੂੰ ਲਿਆਉਣ ਦੀ ਬਜਾਏ ਸਾਨੂੰ ਸਿੱਧਾ ਡਿਪਾਰਟਮੈਂਟ ਦੇ ਵਿੱਚ ਲੈ ਕੇ ਰੈਗੂਲਰ ਕਰੇ, ਸਿੱਧਾ ਮਤਲਬ ਤਨਖਾਹ ਜਾਰੀ ਕਰੇ। ਇਹ ਸਾਡੀ ਡਿਮਾਂਡ ਹੈਗੀ ਆ, ਇਸ ਲਈ ਆਪਾਂ ਸੰਘਰਸ਼ ਕਰਨਾ। ਸਾਰੇ ਹੀ ਪੰਜਾਬ ਦੇ ਜਿੰਨੇ ਵੀ ਸੀ ਐਚ ਬੀ ਡਬਲਿਊ ਸਾਡੇ ਸਾਥੀ ਹੈਗੇ ਆ, ਉਹ ਇਸ ਗੱਲ ਵੱਲ ਜ਼ਰੂਰ ਧਿਆਨ ਦੇਣ ਕਿ ਸਰਕਾਰ ਜਿਹੜੇ ਬੋਰਡ ਮੈਨੇਜਮੈਂਟ ਨਵੇਂ ਵਰਕ ਆਰਡਰ ਕਰ ਰਹੀ ਹੈ, ਇਹ ਵਰਕ ਆਰਡਰ ਆਪਾਂ ਨਾ ਹੋਣ ਦਈਏ ਤਾਂ ਚੰਗੀ ਗੱਲ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ, ਆਪਣੀ ਗੱਲ ਇਹ ਹੋਣੀ ਚਾਹੀਦੀ ਵੀ ਸਾਨੂੰ ਸਿੱਧਾ ਡਿਪਾਰਟਮੈਂਟ ਦੇ ਵਿੱਚ ਡਿਪਾਰਟਮੈਂਟ ਭਰਤੀ ਕਰੇ, ਇਸ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈਗਾ। ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਨਿਸ਼ਚਿਤ ਕਰੇ, ਮੁਆਵਜ਼ੇ ਦੀ ਗਰੰਟੀ ਦੇਵੇ ਤੇ ਸਾਡੇ ਵਾਰਸ ਜਿੰਨੇ ਵੀ ਹੋ ਗਏ ਉਹਨਾਂ ਨੂੰ ਨੌਕਰੀ ਦਾ ਪ੍ਰਬੰਧ ਕਰੇ। ਤੇ ਜਦੋਂ ਬੰਦਾ ਅਠਵੰਜਾ ਸਾਲ ਬਾਅਦ ਆਪਣੀ ਨੌਕਰੀ ਛੱਡ ਕੇ ਜਾਂਦਾ ਤਾਂ ਉਹਨੂੰ ਪੈਨਸ਼ਨ ਦੀ ਗਰੰਟੀ, ਉਹਨੂੰ ਜਿਹੜਾ ਉਹਦਾ ਰਾਸ਼ੀ ਮਿਲਣੀ ਚਾਹੀਦੀ ਆ, ਉਹਦੀ ਗਰੰਟੀ ਜਿਹੜੀ ਉਹ ਸਰਕਾਰ ਕਰੇ। ਇਹਨਾਂ ਮੰਗਾਂ ਨੂੰ ਲੈ ਕੇ ਸਾਥੀਓ ਆਪਾਂ ਸੰਘਰਸ਼ ਕਰ ਰਹੇ ਹੈਗੇ ਆ। ਤਾਂ ਸਾਰਿਆਂ ਨੂੰ ਬੇਨਤੀ ਆ, ਪੂਰੀ ਜ਼ੋਰ ਸ਼ੋਰ ਨਾਲ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਇਸ ਤਿਆਰੀ ਨੂੰ, ਅੱਠ ਦੀ ਤਿਆਰੀ ਨੂੰ ਜ਼ੋਰ ਨਾਲ ਕਰੋ। ਤੇ ਉਸ ਤੋਂ ਬਾਅਦ ਚੀਫ ਦਫ਼ਤਰਾਂ ਅੱਗੇ ਰੋਸ ਧਰਨੇ ਦੇਣੇ ਹੈਗੇ ਆ, ਉਹਨਾਂ ਦੀ ਤਿਆਰੀ ਵੀ ਆਪਾਂ ਅੱਠ ਤੋਂ ਬਾਅਦ ਉਸੇ ਧਰਨੇ ਦੇ ਵਿੱਚ ਕਰਾਂਗੇ। ਸੋ ਸਾਰਿਆਂ ਨੂੰ ਬੇਨਤੀ ਆ, ਜ਼ੋਰ ਸ਼ੋਰ ਨਾਲ ਆਪਣੀਆਂ ਤਿਆਰੀਆਂ ਜਿਹੜੀਆਂ ਉਹ ਧਰਨੇ ਦੀਆਂ ਕਰਨ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।